ਸੁਮਨ ਤੇ ਗੁਰਜੋਤ ਇੱਕੋ ਕੰਪਨੀ ਵਿੱਚ ਕੰਮ ਕਰਦੇ ਸੀ। ਦੋਨਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਉਹਨਾਂ ਦਾ ਰਿਸ਼ਤਾ ਹੋਇਆ। ਨਵਾਂ-ਨਵਾਂ ਵਿਆਹ ਹੋਇਆ ਸੀ। ਕੁਝ ਦਿਨ ਤਾਂ ਹਨੀਮੂਨ ਤੇ ਘੁੰਮਣ ਫਿਰਨ ਵਿੱਚ ਹੀ ਨਿਕਲ ਗਏ। ਸੁਮਨ ਤੇ ਗੁਰਜੋਤ ਸਵੇਰੇ ਇਕੱਠੇ ਦਫ਼ਤਰ ਲਈ ਨਿਕਲ ਜਾਂਦੇ। ਸਵੇਰੇ ਤਾਂ ਸੁਮਨ ਨੂੰ ਬਿਲਕੁਲ ਵੀ ਟਾਈਮ ਨਾ ਮਿਲਦਾ, ਪਰ ਰਾਤ ਨੂੰ ਦਫ਼ਤਰ ਤੋਂ ਆਉਣ ਤੋਂ ਬਾਅਦ ਵੀ ਉਹ ਰਸੋਈ ਵਿੱਚ ਕਦਮ ਤੱਕ ਨਾ ਰੱਖਦੀ। ਸਵੇਰੇ ਕੀ ਖਾਣਾ ਜਾਂ ਦਫ਼ਤਰ ਕੀ ਲੈ ਕੇ ਜਾਣਾ, ਰਾਤ ਨੂੰ ਹੀ ਸੱਸ ਨੂੰ ਫਰਮਾਨ ਸੁਣਾ ਦਿੰਦੀ। ਮਮਤਾ ਜੀ ਵੀ ਉਸਨੂੰ ਧੀ ਵਾਂਗ ਪਿਆਰ ਕਰਦੀ ਤੇ ਉਸਦੀ ਹਰ ਇੱਕ ਫਰਮਾਇਸ਼ ਨੂੰ ਪੂਰਾ ਕਰ ਦਿੰਦੀ। ਇੱਕ ਦਿਨ ਉਹ ਦਫ਼ਤਰ ਤੋਂ ਘਰ ਆਈ ਤਾਂ ਮਮਤਾ ਜੀ ਕਹਿਣ ਲੱਗੀ, ਸੁਮਨ ਪੁੱਤ, ਮੇਰੇ ਸਿਰ ਵਿੱਚ ਬਹੁਤ ਤੇਜ਼ ਦਰਦ ਹੋ ਰਿਹਾ ਹੈ। ਤੇਰੇ ਪਾਪਾ ਵੀ ਆਉਣ ਹੀ ਵਾਲੇ ਨੇ, ਉਹਨਾਂ ਨੂੰ ਭੁੱਖ ਲੱਗੀ ਹੋਊ। ਮੈਂ ਹਜੇ ਤੱਕ ਖਾਣਾ ਨਹੀਂ ਬਣਾਇਆ, ਤੂੰ ਮੇਰੇ ਨਾਲ ਰਸੋਈ ਵਿੱਚ ਥੋੜ੍ਹੀ ਜਿਹੀ ਮਦਦ ਕਰਵਾ ਦੇ। ਸੁਮਨ ਨੂੰ ਆਪਣੀ ਮਾਂ ਦੀ ਕਹੀ ਗੱਲ ਯਾਦ ਆ ਗਈ। ਉਸ ਦੀ ਮਾਂ ਨੇ ਉਸ ਨੂੰ ਪਹਿਲਾਂ ਹੀ ਸਮਝਾਉਂਦੇ ਹੋਏ ਕਿਹਾ ਸੀ ਕਿ ਧੀਏ, ਕੋਸ਼ਿਸ਼ ਕਰੀਂ ਕਿ ਸੱਸ ਦੇ ਹੁੰਦੇ ਤੂੰ ਆਪਣੇ ਸਹੁਰੇ ਕਦੇ ਖਾਣਾ ਨਾ ਬਣਾਈਂ, ਨਹੀਂ ਤਾਂ ਤੇਰੀ ਸਾਰੀ ਜ਼ਿੰਦਗੀ ਫਰਮਾਇਸ਼ਾਂ ਪੂਰੀਆਂ ਕਰਦੀ ਦੀ ਰਸੋਈ ਵਿੱਚ ਹੀ ਨਿਕਲ ਜਾਊ। ਉਸਨੇ ਆਪਣੀ ਮਾਂ ਦੀ ਗੱਲ ਗੱਠ ਬੰਨ੍ਹ ਲਈ। ਇਸ ਲਈ ਅੱਜ ਉਹ ਉਸੇ ਵਕਤ ਆਪਣੀ ਸੱਸ ਨੂੰ ਜਵਾਬ ਦਿੰਦੇ ਹੋਏ ਬੋਲੀ, ਨਹੀਂ ਮੰਮੀ ਜੀ, ਮੈਂ ਬਹੁਤ ਥੱਕ ਗਈ ਹਾਂ, ਮੇਰੇ ਤੋਂ ਕੰਮ ਨਹੀਂ ਹੋਣਾ, ਤੁਸੀਂ ਰੋਟੀ ਬਾਹਰ ਤੋਂ ਆਰਡਰ ਕਰ ਲਓ। ਮਮਤਾ ਜੀ ਬੋਲੀ, ਪਰ ਪੁੱਤ, ਗੁਰਜੋਤ ਨੂੰ ਤਾਂ ਬਾਹਰਲਾ ਖਾਣਾ ਬਿਲਕੁਲ ਵੀ ਪਸੰਦ ਨਹੀਂ। ਉਂਝ ਵੀ ਹੁਣ ਤੇਰੇ ਵਿਆਹ ਨੂੰ ਕਿੰਨੇ ਦਿਨ ਹੋ ਗਏ ਨੇ, ਹੁਣ ਤਾਂ ਤੈਨੂੰ ਰਸੋਈ ਵਿੱਚ ਮੇਰੀ ਥੋੜ੍ਹੀ ਬਹੁਤੀ ਮਦਦ ਕਰਵਾ ਦੇਣੀ ਚਾਹੀਦੀ ਹੈ। ਪਰ ਮਾਂ ਦੀਆਂ ਗੱਲਾਂ ਨੇ ਤਾਂ ਸੁਮਨ ਦਾ ਦਿਮਾਗ ਘੁਮਾ ਦਿੱਤਾ ਸੀ। ਫਿਰ ਉਸਨੇ ਸਿੱਧੇ ਹੀ ਆਪਣੀ ਸੱਸ ਨੂੰ ਧਮਕੀ ਦਿੰਦੇ ਹੋਏ ਕਿਹਾ, ਮੈਂ ਅੱਜ ਦੇ ਜ਼ਮਾਨੇ ਦੀ ਕੁੜੀ ਹਾਂ, ਜੇ ਤੁਸੀਂ ਮੇਰੇ ਨਾਲ ਕਿਸੇ ਵੀ ਤਰ੍ਹਾਂ ਦੀ ਜ਼ੋਰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਆਪਣੇ ਪਤੀ ਨੂੰ ਲੈ ਕੇ ਆਪਣੀ ਅੱਡ ਗ੍ਰਹਿਸਤੀ ਵਸਾ ਲਵਾਂਗੀ। ਜੇ ਤੁਸੀਂ ਆਪਣੇ ਪੁੱਤ ਦੇ ਨਾਲ ਰਹਿਣਾ ਤਾਂ ਮੇਰੇ ਹਿਸਾਬ ਦੇ ਨਾਲ ਹੀ ਰਹਿਣਾ ਪਊ। ਉਂਝ ਵੀ ਖਾਣਾ ਤੁਸੀਂ ਪਹਿਲਾਂ ਵੀ ਬਣਾ ਹੀ ਰਹੇ ਸੀ। ਪੁੱਤ ਦੇ ਵਿਆਹ ਹੁੰਦੇ ਹੀ ਤੁਸੀਂ ਇੰਨੇ ਬਜ਼ੁਰਗ ਤਾਂ ਨਹੀਂ ਹੋ ਗਏ ਕਿ ਤੁਹਾਡੇ ਤੋਂ ਰੋਟੀ ਵੀ ਨਾ ਪੱਕ ਸਕੇ। ਉਂਝ ਵੀ ਵਿਆਹ 'ਚ ਤਾਂ ਤੁਸੀਂ ਵੱਧ ਚੜ੍ਹ ਕੇ ਕਹਿ ਰਹੇ ਸੀ ਕਿ ਅਸੀਂ ਤਾਂ ਆਪਣੀ ਨੂੰਹ ਨੂੰ ਧੀ ਦੀ ਤਰ੍ਹਾਂ ਪਿਆਰ ਕਰਾਂਗੇ। ਮੇਰੀ ਮਾਂ ਨੇ ਤਾਂ ਮੈਨੂੰ ਰਸੋਈ ਵਿੱਚ ਕਦੇ ਕਦਮ ਨਹੀਂ ਰੱਖਣ ਦਿੱਤਾ। ਮੈਂ ਬਸ ਆਪਣੇ ਦਫ਼ਤਰ ਜਾਂਦੀ ਸੀ ਤੇ ਆਰਾਮ ਕਰਦੀ। ਮੈਂ ਤੁਹਾਡੇ ਤੋਂ ਵੀ ਇਹੀ ਉਮੀਦ ਕਰਦੀ ਹਾਂ ਕਿ ਤੁਸੀਂ ਮੇਰੇ ਤੋਂ ਕੋਈ ਉਮੀਦ ਨਹੀਂ ਕਰੋਗੇ ਕਿ ਮੈਂ ਦਫ਼ਤਰ ਤੋਂ ਥੱਕ ਕੇ ਆਉਣ ਤੋਂ ਬਾਅਦ ਖਾਣਾ ਬਣਾਊਂ।
ਜਾਂ ਫਿਰ ਸਵੇਰੇ ਜਾਣ ਤੋਂ ਪਹਿਲਾਂ ਰਸੋਈ ਦੀ ਗਰਮੀ ਵਿੱਚ ਤੁਹਾਡੇ ਨਾਲ ਖੜ੍ਹ ਕੇ ਨਾਸ਼ਤਾ ਬਣਾਵਾਂ। ਇਸ ਲਈ ਤੁਹਾਡੀ ਰਸੋਈ ਤੁਹਾਨੂੰ ਹੀ ਮੁਬਾਰਕ। ਤੁਸੀਂ ਕੋਈ ਨੌਕਰੀ ਵਗੈਰਾ ਤਾਂ ਕਰਦੇ ਨਹੀਂ, ਸਾਰਾ ਦਿਨ ਘਰ ਵਿੱਚ ਵਿਹਲੇ ਬੈਠੇ ਰਹਿੰਦੇ ਹੋ। ਬਾਕੀ ਕੰਮਾਂ ਲਈ ਤਾਂ ਨੌਕਰਾਣੀ ਲੱਗੀ ਹੈ, ਤਾਂ ਖਾਣਾ ਤਾਂ ਤੁਸੀਂ ਬਣਾ ਹੀ ਸਕਦੇ ਹੋ। ਇਸ ਲਈ ਮੈਨੂੰ ਰਸੋਈ ਵਿੱਚ ਘਸੀਟਣ ਦੀ ਕੋਸ਼ਿਸ਼ ਵੀ ਨਾ ਕਰਿਓ। ਤੁਹਾਨੂੰ ਰੁਪਏ ਪੈਸੇ ਚਾਹੀਦੇ ਨੇ ਤਾਂ ਮੈਂ ਕੰਮ ਵਾਲੀ ਦਾ ਖਰਚਾ ਦੇਣ ਲਈ ਤਿਆਰ ਹਾਂ, ਪਰ ਮੈਂ ਰਸੋਈ ਵਿੱਚ ਨਹੀਂ ਜਾਊਂਗੀ। ਜੇ ਤੁਹਾਡੇ ਤੋਂ ਖਾਣਾ ਵੀ ਨਹੀਂ ਬਣਦਾ ਤਾਂ ਮੈਂ ਖਾਣਾ ਬਣਾਉਣ ਲਈ ਕੁੱਕ ਵੀ ਲਗਵਾ ਸਕਦੀ ਹਾਂ, ਪਰ ਮੈਨੂੰ ਰੋਟੀ ਪਕਾਉਣ ਨੂੰ ਨਾ ਕਿਹੋ। ਇਹ ਸੁਣ ਕੇ ਮਮਤਾ ਜੀ ਹੈਰਾਨ ਜਿਹੀ ਸੁਮਨ ਨੂੰ ਦੇਖ ਰਹੀ ਸੀ ਤੇ ਸੁਮਨ ਆਪਣੀ ਹਾਈ ਹੀਲ ਖੜਕਾਉਂਦੀ ਹੋਈ ਕਮਰੇ ਤੋਂ ਬਾਹਰ ਚਲੀ ਗਈ। ਉਸ ਤੋਂ ਬਾਅਦ ਮਮਤਾ ਜੀ ਨੇ ਕਦੇ ਵੀ ਸੁਮਨ ਨੂੰ ਕੁਝ ਨਾ ਕਿਹਾ। ਉਹ ਸੁਮਨ ਦੇ ਤੇਵਰ ਦੇਖ ਕੇ ਸਮਝ ਗਈ ਸੀ ਕਿ ਜੇ ਗੱਲ ਵਧੀ ਤਾਂ ਸੁਮਨ ਦੇ ਮਨ ਵਿੱਚ ਪਰਿਵਾਰ ਦੇ ਲਈ ਨਫ਼ਰਤ ਪੈਦਾ ਹੋ ਜਾਵੇਗੀ ਤੇ ਘਰ ਵਿੱਚ ਤੂਫਾਨ ਮੱਚ ਜਾਣਾ ਹੈ। ਘਰ ਦੀ ਸ਼ਾਂਤੀ ਦੇ ਲਈ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਖੁਦ ਤੋਂ ਅੱਡ ਕਰਨਾ ਪੈਣਾ ਹੈ। ਸੋਚਣ ਲੱਗੀ ਕਿ ਉਂਝ ਵੀ ਕੀ ਫਰਕ ਪੈਂਦਾ ਹੈ, ਪਹਿਲਾਂ ਵੀ ਤਾਂ ਮੈਂ ਆਪਣੇ ਪਰਿਵਾਰ ਲਈ ਖਾਣਾ ਬਣਾਉਂਦੀ ਸੀ, ਹੁਣ ਬਹੂ ਲਈ ਵੀ ਬਣਾ ਦਿਆ ਕਰਾਂਗੀ। ਇਹ ਸੋਚ ਕੇ ਉਹ ਚੁੱਪ ਕਰ ਗਈ। ਇੱਕ ਦਿਨ ਡਾਈਨਿੰਗ ਟੇਬਲ ਤੇ ਖਾਣਾ ਖਾਂਦੇ ਹੋਏ ਗੁਰਜੋਤ ਨੇ ਕਿਹਾ, ਮੰਮੀ, ਹੁਣ ਤਾਂ ਸੁਮਨ ਨੂੰ ਆਈ ਨੂੰ ਬਹੁਤ ਦਿਨ ਹੋ ਗਏ ਨੇ, ਇਸ ਨੂੰ ਵੀ ਰਸੋਈ ਵਿੱਚ ਤੁਹਾਡੀ ਥੋੜ੍ਹੀ ਬਹੁਤੀ ਹੈਲਪ ਕਰਨੀ ਚਾਹੀਦੀ ਹੈ। ਆਖਿਰ ਮੈਂ ਵੀ ਤਾਂ ਆਪਣੀ ਪਤਨੀ ਦੇ ਹੱਥਾਂ ਦੇ ਬਣੇ ਖਾਣੇ ਦਾ ਸਵਾਦ ਚੱਖਾਂ। ਗੁਰਜੋਤ ਦੀਆਂ ਗੱਲਾਂ ਸੁਣ ਕੇ ਉਸਦੇ ਪਾਪਾ ਵੀ ਕਹਿਣ ਲੱਗੇ, ਹਾਂ ਭਾਈ, ਸਾਨੂੰ ਵੀ ਆਪਣੀ ਨੂੰਹ ਦੇ ਹੱਥ ਦੀ ਬਣੀ ਰੋਟੀ ਖਾਣ ਦੀ ਬੜੀ ਇੱਛਾ ਹੈ। ਇਹ ਸੁਣ ਕੇ ਸੁਮਨ ਆਪਣੀ ਸੱਸ ਵੱਲ ਘੂਰ ਕੇ ਵੇਖਣ ਲੱਗੀ। ਮਮਤਾ ਜੀ ਸਹਿਮ ਗਈ ਤੇ ਅੱਗੋਂ ਕਹਿਣ ਲੱਗੀ, ਜਦ ਸੁਮਨ ਦਾ ਮਨ ਹੋਊ ਤਾਂ ਖਾਣਾ ਬਣਾ ਦੇਵੇਗੀ, ਬਹੂ ਵੀ ਇੱਥੇ ਹੀ ਹੈ ਤੇ ਰਸੋਈ ਵੀ। ਐਨੀ ਕਾਹਲੀ ਕੀ ਹੈ? ਉਂਝ ਵੀ ਹਜੇ ਨਵਾਂ-ਨਵਾਂ ਵਿਆਹ ਹੋਇਆ ਇਹਦਾ, ਉੱਪਰ ਤੋਂ ਦਫ਼ਤਰ ਜਾਣਾ ਪੈ ਰਿਹਾ, ਵਿਚਾਰੀ ਥੱਕ ਜਾਂਦੀ ਹੈ। ਇਸ ਲਈ ਮੈਂ ਇਸ ਨੂੰ ਰਸੋਈ ਵਿੱਚ ਜਾਣ ਨੂੰ ਨਹੀਂ ਕਹਿੰਦੀ। ਹਜੇ ਇਹਦੇ ਖੇਡਣ ਖਾਣ ਦੇ ਦਿਨ ਨੇ, ਹੁਣ ਇਹ ਤੋਂ ਜ਼ਿਆਦਾ ਜ਼ਿੰਮੇਵਾਰੀਆਂ ਪਾਉਣ ਦੀ ਕੀ ਜ਼ਰੂਰਤ। ਵਕਤ ਆਉਣ 'ਤੇ ਇਹ ਆਪਣੀਆਂ ਜ਼ਿੰਮੇਵਾਰੀਆਂ ਖੁਦ ਹੀ ਸੰਭਾਲ ਲਵੇਗੀ। ਸੱਸ ਦੇ ਇਸ ਜਵਾਬ ਨਾਲ ਸੁਮਨ ਬੜੀ ਖੁਸ਼ ਹੋਈ ਤੇ ਖੁਸ਼ ਹੋ ਕੇ ਸੱਸ ਵੱਲ ਵੇਖਣ ਲੱਗੀ ਕਿ ਸੱਸ ਨੂੰ ਉਸਦੀ ਗੱਲ ਚੰਗੀ ਤਰ੍ਹਾਂ ਸਮਝ ਆ ਗਈ ਹੈ ਤੇ ਉਹ ਹੁਣ ਕਦੇ ਵੀ ਉਸਦੇ ਸਹੁਰੇ ਤੇ ਗੁਰਜੋਤ ਦੇ ਅੱਗੇ ਆਪਣਾ ਮੂੰਹ ਨਹੀਂ ਖੋਲ੍ਹੇਗੀ।
ਮਮਤਾ ਜੀ ਬੜੀ ਸਿੱਧੀ ਸਾਦੀ ਸੀ ਤੇ ਸੁਮਨ ਇਸੇ ਗੱਲ ਦਾ ਫਾਇਦਾ ਚੱਕ ਰਹੀ ਸੀ। ਉੱਪਰ ਤੋਂ ਉਸਦੀ ਮਾਂ ਹਮੇਸ਼ਾ ਫੋਨ ਕਰਕੇ ਉਸ ਨੂੰ ਸਹੁਰਿਆਂ ਤੇ ਰਾਜ ਕਰਨ ਦੇ ਤਰੀਕੇ ਸਿਖਾਉਂਦੀ ਰਹਿੰਦੀ। ਸੁਮਨ ਆਪਣੀ ਮਾਂ ਦੀਆਂ ਕਹੀਆਂ ਹੋਈਆਂ ਗੱਲਾਂ ਤੇ ਅੱਖਾਂ ਬੰਦ ਕਰਕੇ ਅਮਲ ਕਰਦੀ ਜਾ ਰਹੀ ਸੀ। ਮਮਤਾ ਜੀ ਦੀ ਜਗ੍ਹਾ ਜੇ ਕੋਈ ਕਠੋਰ ਸੁਭਾਅ ਵਾਲੀ ਸੱਸ ਹੁੰਦੀ ਤਾਂ ਘਰ ਵਿੱਚ ਪੱਕਾ ਯੁੱਧ ਛਿੜ ਜਾਂਦਾ, ਪਰ ਮਮਤਾ ਜੀ ਘਰ ਦੀ ਸ਼ਾਂਤੀ ਲਈ ਸੁਮਨ ਦੀਆਂ ਸਾਰੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰੀ ਜਾ ਰਹੀ ਸੀ। ਪਰ ਇੱਕ ਦਿਨ ਕੁਝ ਅਜਿਹਾ ਹੋਇਆ ਜਿਸ ਦੇ ਬਾਰੇ ਵਿੱਚ ਮਮਤਾ ਜੀ ਨੇ ਕਦੇ ਸੋਚਿਆ ਵੀ ਨਹੀਂ ਸੀ। ਹੁਣ ਉਹਨਾਂ ਨੂੰ ਲੱਗਣ ਲੱਗਿਆ ਸੀ ਕਿ ਬਹੂ ਦਾ ਸੁੱਖ ਸ਼ਾਇਦ ਉਹਨਾਂ ਦੇ ਨਸੀਬ ਵਿੱਚ ਹੈ ਹੀ ਨਹੀਂ। ਉਹ ਬਸ ਇਸੇ ਗੱਲ ਨਾਲ ਸੰਤੁਸ਼ਟ ਸੀ ਕਿ ਉਸ ਦਾ ਪੁੱਤ ਉਹਨਾਂ ਦੇ ਨਾਲ ਰਹਿੰਦਾ ਹੈ। ਹੁਣ ਉਹਨਾਂ ਨੇ ਸੁਮਨ ਨੂੰ ਕੁਝ ਕਹਿਣਾ ਵੀ ਛੱਡ ਦਿੱਤਾ ਸੀ। ਪਰ ਇੱਕ ਦਿਨ ਜਦੋਂ ਸੁਮਨ ਦਫ਼ਤਰ ਤੋਂ ਘਰ ਆਈ ਤਾਂ ਕੱਪੜੇ ਬਦਲ ਕੇ ਸਿੱਧੇ ਰਸੋਈ ਵਿੱਚ ਆਪਣੀ ਸੱਸ ਕੋਲ ਪਹੁੰਚ ਗਈ ਤੇ ਮਮਤਾ ਜੀ ਨੂੰ ਕਹਿਣ ਲੱਗੀ, ਮੰਮੀ ਜੀ, ਅੱਜ ਡਿਨਰ ਵਿੱਚ ਕੀ ਬਣਾ ਰਹੇ ਹੋ? ਮਮਤਾ ਜੀ ਨੇ ਸੋਚਿਆ ਸ਼ਾਇਦ ਸੁਮਨ ਕੁਝ ਖਾਸ ਖਾਣਾ ਚਾਹੁੰਦੀ ਹੈ, ਇਸ ਲਈ ਉਹਨਾਂ ਨੇ ਕਿਹਾ, ਤੂੰ ਜੋ ਕਹੇਂ, ਜੋ ਤੇਰਾ ਖਾਣ ਦਾ ਮਨ ਹੋਵੇ ਮੈਂ ਬਣਾ ਦੇਵਾਂਗੀ। ਹਜੇ ਤਾਂ ਫਿਲਹਾਲ ਮੈਂ ਆਟਾ ਗੁੰਨ੍ਹਿਆ, ਸਬਜ਼ੀ ਕੱਟ ਕੇ ਰੱਖੀ ਹੈ। ਸੁਮਨ ਫਰਿੱਜ ਖੋਲ੍ਹ ਕੇ ਦੇਖਣ ਲੱਗੀ ਤੇ ਬੋਲੀ, ਮੰਮੀ ਜੀ, ਅੱਜ ਮੈਂ ਤੁਹਾਡੀ ਪਸੰਦ ਦੇ ਮਟਰ ਪਨੀਰ ਬਣਾਉਂਗੀ। ਇਹ ਸੁਣ ਕੇ ਮਮਤਾ ਜੀ ਨੂੰ ਆਪਣੇ ਕੰਨਾਂ ਤੇ ਯਕੀਨ ਨਾ ਹੋਇਆ। ਹੈਰਾਨੀ ਨਾਲ ਸੁਮਨ ਵੱਲ ਵੇਖਣ ਲੱਗੀ। ਸੁਮਨ ਨੇ ਹੌਲੇ ਜਿਹੇ ਆਪਣੀਆਂ ਅੱਖਾਂ ਝਪਕਦੇ ਹੋਏ ਕਿਹਾ, ਮੰਮੀ ਜੀ, ਅੱਜ ਤੋਂ ਮੈਂ ਰਸੋਈ ਵਿੱਚ ਤੁਹਾਡੀ ਮਦਦ ਕਰਾਂਗੀ। ਮਮਤਾ ਜੀ ਹੜਬੜਾਉਂਦੇ ਹੋਏ ਉਸਨੂੰ ਰੈਸਪੀ ਦੱਸਣ ਲੱਗੀ ਤੇ ਸੁਮਨ ਨੇ ਉਹਨਾਂ ਨੂੰ ਪੁੱਛ-ਪੁੱਛ ਕੇ ਸਬਜ਼ੀ ਬਣਾਈ। ਥੋੜ੍ਹੀ ਹੀ ਦੇਰ ਵਿੱਚ ਸਬਜ਼ੀ ਬਣ ਗਈ। ਮਮਤਾ ਜੀ ਨੇ ਤਾਰੀਫ ਕਰਦੇ ਹੋਏ ਕਿਹਾ, ਸੁਮਨ, ਸਬਜ਼ੀ ਦੀ ਖੁਸ਼ਬੂ ਤਾਂ ਬਹੁਤ ਵਧੀਆ ਆ ਰਹੀ ਹੈ। ਸੁਮਨ ਮੁਸਕਰਾਉਂਦੇ ਹੋਏ ਕਹਿਣ ਲੱਗੀ, ਸਭ ਤੁਸੀਂ ਸਿਖਾਇਆ ਮੰਮੀ ਜੀ। ਮਮਤਾ ਜੀ ਸੁਮਨ ਦੇ ਬਦਲੇ ਹੋਏ ਵਿਵਹਾਰ ਨੂੰ ਸਮਝ ਨਹੀਂ ਸੀ ਪਾ ਰਹੀ ਕਿ ਅਚਾਨਕ ਉਸ ਵਿੱਚ ਇੰਨਾ ਬਦਲਾਵ ਕਿਵੇਂ ਆ ਗਿਆ। ਉਹਨਾਂ ਨੇ ਹੌਲੀ ਦੇਣੇ ਕਿਹਾ, ਸੁਮਨ, ਅੱਜ ਤੂੰ ਕੁਝ ਬਦਲੀ ਬਦਲੀ ਲੱਗ ਰਹੀ ਐ। ਸੁਮਨ ਗੈਸ ਬੰਦ ਕਰਕੇ ਆਪਣੀ ਸੱਸ ਕੋਲ ਆਈ ਤੇ ਉਹਨਾਂ ਦਾ ਹੱਥ ਫੜ ਕੇ ਕਹਿਣ ਲੱਗੀ, ਮੰਮੀ ਜੀ, ਮੈਨੂੰ ਮਾਫ ਕਰ ਦਵੋ। ਮੈਂ ਸ਼ੁਰੂਆਤ ਵਿੱਚ ਤੁਹਾਡੇ ਨਾਲ ਬਹੁਤ ਗਲਤ ਕੀਤਾ ਹੈ। ਮੈਨੂੰ ਐਵੇਂ ਲੱਗਦਾ ਸੀ ਕਿ ਜੇ ਮੈਂ ਇੱਕ ਵਾਰ ਰਸੋਈ ਵਿੱਚ ਆ ਗਈ ਤਾਂ ਸਾਰੀ ਜ਼ਿੰਦਗੀ ਤੁਸੀਂ ਮੇਰੇ ਤੋਂ ਰਸੋਈ ਦੇ ਕੰਮ ਕਰਵਾਓਗੇ। ਮੈਂ ਰਸੋਈ ਦੇ ਕੰਮਾਂ ਤੋਂ ਬਚਣਾ ਚਾਹੁੰਦੀ ਸੀ। ਫਿਰ ਵੀ ਤੁਸੀਂ ਨਾ ਤਾਂ ਕਿਸੇ ਨੂੰ ਮੇਰੀ ਸ਼ਿਕਾਇਤ ਕੀਤੀ, ਨਾ ਹੀ ਮੈਨੂੰ ਝਿੜਕਿਆ। ਪਰ ਅੱਜ ਜਦ ਮੈਂ ਦਫ਼ਤਰ ਪਹੁੰਚੀ ਤਾਂ ਦੇਖਿਆ ਨੇਹਾ ਕੰਮ ਤੇ ਨਹੀਂ ਆਈ ਸੀ। ਸਟਾਫ ਨੇ ਦੱਸਿਆ ਕਿ ਉਸ ਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ, ਇਸ ਲਈ ਉਸਨੇ ਛੁੱਟੀ ਲਈ ਹੈ। ਮੈਂ ਆਉਂਦੇ ਵਕਤ ਉਸ ਦੀ ਖਬਰ ਲੈਣ ਉਸਦੇ ਘਰ ਚਲੀ ਗਈ।
ਘੰਟੀ ਵਜਾਉਣ ਹੀ ਲੱਗੀ ਸੀ ਕਿ ਦੇਖਿਆ ਦਰਵਾਜ਼ਾ ਖੁੱਲ੍ਹਾ ਪਿਆ ਸੀ। ਮੈਂ ਦੇਖਿਆ ਉਸਦੀ ਸੱਸ ਬਿਮਾਰੀ 'ਚ ਵੀ ਉਸਨੂੰ ਆਰਾਮ ਨਹੀਂ ਸੀ ਕਰਨ ਦੇ ਰਹੀ। ਨੇਹਾ ਰੋਂਦੇ ਹੋਏ ਰੋਟੀ ਬਣਾ ਰਹੀ ਸੀ, ਫਿਰ ਵੀ ਉਸਦੀ ਸੱਸ ਪਿੱਛੇ ਤੋਂ ਉਸਨੂੰ ਤਾਨੇ ਮਿਹਣੇ ਮਾਰ ਰਹੀ ਸੀ। ਇਹ ਦੇਖ ਕੇ ਮੇਰੀ ਰੂਹ ਕੰਬ ਗਈ ਕਿ ਇੰਨਾ ਕੰਮ ਕਰਨ ਦੇ ਬਾਅਦ ਵੀ ਸੱਸ ਕਿੰਨਾ ਦੁਰਵਿਵਹਾਰ ਕਰ ਰਹੀ ਹੈ ਉਸ ਨਾਲ, ਤੇ ਇੱਥੇ ਮੈਂ ਇੱਕ ਵੀ ਕੰਮ ਨਹੀਂ ਕਰਦੀ, ਫਿਰ ਵੀ ਤੁਸੀਂ ਮੈਨੂੰ ਕੁਝ ਨਹੀਂ ਕਹਿੰਦੇ। ਮੈਨੂੰ ਬਹੁਤ ਰੋਣਾ ਆਇਆ ਤੇ ਮੈਂ ਨੇਹਾ ਨੂੰ ਬਿਨਾਂ ਮਿਲੇ ਹੀ ਵਾਪਸ ਆ ਗਈ, ਕਿਉਂਕਿ ਮੈਂ ਉਸ ਨੂੰ ਸ਼ਰਮਿੰਦਾ ਹੁੰਦੇ ਹੋਏ ਨਹੀਂ ਦੇਖ ਸਕਦੀ ਸੀ। ਅੱਜ ਤੋਂ ਮੈਂ ਫੈਸਲਾ ਕਰ ਲਿਆ ਕਿ ਜਦੋਂ ਮੈਨੂੰ ਇੰਨੀ ਚੰਗੀ ਸੱਸ ਮਿਲੀ ਹੈ ਤਾਂ ਮੈਂ ਵੀ ਇੱਕ ਚੰਗੀ ਬਹੂ ਬਣ ਕੇ ਦਿਖਾਊਂਗੀ। ਇਹ ਸੁਣ ਕੇ ਮਮਤਾ ਜੀ ਬਹੁਤ ਭਾਵੁਕ ਹੋ ਗਈ। ਉਹਨਾਂ ਨੇ ਪਿਆਰ ਨਾਲ ਸੁਮਨ ਨੂੰ ਗਲੇ ਲਾ ਲਿਆ। ਅਗਲੇ ਦਿਨ ਐਤਵਾਰ ਸੀ। ਐਤਵਾਰ ਦੀ ਛੁੱਟੀ ਦੇ ਦਿਨ ਸੁਮਨ ਤੇ ਮਮਤਾ ਜੀ ਰਸੋਈ ਵਿੱਚ ਖਾਣਾ ਬਣਾ ਰਹੀਆਂ ਸੀ। ਉਸ ਦਾ ਸਹੁਰਾ ਤੇ ਗੁਰਜੋਤ ਵੀ ਰਸੋਈ ਵਿੱਚ ਖੜ੍ਹੇ ਹੋ ਕੇ ਉਹਨਾਂ ਦੀ ਮਦਦ ਕਰ ਰਹੇ ਸੀ। ਪੂਰਾ ਪਰਿਵਾਰ ਇਕੱਠਾ ਹੋ ਕੇ ਇੱਕ ਦੂਜੇ ਨੂੰ ਮਜ਼ਾਕ ਕਰਦੇ ਹੋਏ ਖਾਣਾ ਬਣਾਉਣ ਵਿੱਚ ਲੱਗਿਆ ਸੀ। ਉਸੇ ਵਕਤ ਦਰਵਾਜ਼ੇ ਦੀ ਘੰਟੀ ਵੱਜੀ। ਗੁਰਜੋਤ ਨੇ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਕਿ ਸੁਮਨ ਦੀ ਮਾਂ ਖੜ੍ਹੀ ਸੀ। ਉਸਨੇ ਸਨਮਾਨ ਦੇ ਨਾਲ ਉਹਨਾਂ ਨੂੰ ਅੰਦਰ ਲਿਆਂਦਾ। ਉਹ ਤਾਂ ਆਪਣੀ ਧੀ ਨੂੰ ਸਰਪ੍ਰਾਈਜ਼ ਦੇਣ ਆਈ ਸੀ, ਪਰ ਆਪਣੀ ਧੀ ਨੂੰ ਰਸੋਈ ਵਿੱਚ ਖੜ੍ਹਾ ਦੇਖ ਕੇ ਉਸਨੂੰ ਖੁਦ ਝਟਕਾ ਲੱਗਿਆ। ਉਹਨਾਂ ਨੇ ਸੁਮਨ ਨੂੰ ਖਾਣਾ ਬਣਾਉਂਦੇ ਹੋਏ ਦੇਖਿਆ ਤਾਂ ਹੈਰਾਨ ਰਹਿ ਗਈ। ਇਕੱਲੇ ਵਿੱਚ ਸੁਮਨ ਨੂੰ ਕਹਿਣ ਲੱਗੀ, ਮੈਂ ਤੈਨੂੰ ਸਮਝਾਇਆ ਸੀ ਨਾ ਕਿ ਸਹੁਰੇ ਜਾ ਕੇ ਰਸੋਈ ਵਿੱਚ ਖਾਣਾ ਨਾ ਬਣਾਈਂ, ਨਹੀਂ ਤਾਂ ਸਾਰੀ ਜ਼ਿੰਦਗੀ ਰਸੋਈ ਵਿੱਚ ਹੀ ਕੱਟੀ ਜਾਊ ਤੇਰੀ। ਇਹ ਸੁਣ ਕੇ ਸੁਮਨ ਮੁਸਕਰਾਉਂਦੇ ਹੋਏ ਕਹਿਣ ਲੱਗੀ, ਨਹੀਂ ਮੰਮੀ, ਅਜਿਹੀ ਕੋਈ ਗੱਲ ਨਹੀਂ। ਮੰਮੀ ਜੀ ਬਹੁਤ ਚੰਗੇ ਨੇ ਤੇ ਉਹ ਮੇਰੀ ਨੌਕਰੀ ਦੀਆਂ ਮੁਸ਼ਕਿਲਾਂ ਨੂੰ ਵੀ ਚੰਗੀ ਤਰ੍ਹਾਂ ਸਮਝਦੇ ਨੇ। ਇਸ ਲਈ ਮੈਂ ਵੀ ਸੋਚਿਆ ਕਿ ਘਰ ਵਿੱਚ ਮੈਂ ਉਹਨਾਂ ਦੀ ਮਦਦ ਕਰ ਦਿਆ ਕਰੂੰਗੀ। ਉਂਝ ਵੀ ਇਹ ਮੇਰਾ ਪਰਿਵਾਰ ਹੈ। ਪਰਿਵਾਰ ਦੇ ਲਈ ਖਾਣਾ ਬਣਾ ਕੇ ਮੈਨੂੰ ਬਹੁਤ ਖੁਸ਼ੀ ਮਿਲ ਰਹੀ ਹੈ। ਇੱਥੇ ਤਾਂ ਪਾਪਾ ਤੇ ਗੁਰਜੋਤ ਵੀ ਖਾਣਾ ਬਣਾਉਣ ਵਿੱਚ ਸਾਡੀ ਮਦਦ ਕਰਦੇ ਨੇ, ਤਾਂ ਫਿਰ ਮੈਂ ਕਿਉਂ ਮਦਦ ਨਹੀਂ ਕਰ ਸਕਦੀ? ਉਂਝ ਵੀ ਤੁਸੀਂ ਵੀ ਆਪਣੇ ਘਰ ਪਾਪਾ ਤੇ ਵੀਰੇ ਲਈ ਖਾਣਾ ਬਣਾਉਂਦੇ ਹੋ, ਤਾਂ ਮੈਨੂੰ ਵੀ ਆਪਣੇ ਪਰਿਵਾਰ ਲਈ ਕੁਝ ਕਰਨਾ ਚਾਹੀਦਾ ਹੈ। ਮੰਮੀ, ਕੱਲ੍ਹ ਨੂੰ ਵੀਰੇ ਦਾ ਵਿਆਹ ਹੋਊ ਤਾਂ ਭਾਬੀ ਵੀ ਆ ਕੇ ਕਹੇ ਕਿ ਮੈਂ ਰਸੋਈ ਵਿੱਚ ਨਹੀਂ ਜਾਊਂਗੀ, ਤਾਂ ਤੁਹਾਨੂੰ ਕਿਵੇਂ ਦਾ ਲੱਗੂ? ਇਹ ਸੁਣ ਕੇ ਉਸਦੀ ਮਾਂ ਨੇ ਨਜ਼ਰਾਂ ਝੁਕਾ ਲਈਆਂ। ਉਹ ਧੀ ਨੂੰ ਗਲਤ ਸਿੱਖ ਦੇ ਰਹੀ ਸੀ, ਪਰ ਅੱਜ ਧੀ ਨੇ ਉਹਨਾਂ ਦੇ ਸੋਚਣ ਦਾ ਨਜ਼ਰੀਆ ਹੀ ਬਦਲ ਦਿੱਤਾ। ਉਸ ਤੋਂ ਬਾਅਦ ਉਹਨਾਂ ਨੇ ਆਪਣੀ ਧੀ ਦੀ ਗ੍ਰਸਤੀ ਵਿੱਚ ਦਖਲ ਦੇਣਾ ਬੰਦ ਕਰ ਦਿੱਤਾ, ਕਿਉਂਕਿ ਹੁਣ ਸੁਮਨ ਆਪਣੀ ਸੱਸ ਮਮਤਾ ਜੀ ਦੇ ਨਾਲ ਜ਼ਿੰਦਗੀ ਨੂੰ ਇੱਕ ਨਵੇਂ ਨਜ਼ਰੀਏ ਨਾਲ ਦੇਖ ਰਹੀ ਸੀ।
ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।